ਬੂਹਾ ਲਾਇਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਆਪਣੇ ਇਸ ਨਗਰ ਦਾ ਨੋਟ ਕਰਿਓ। ਪਿੰਡ ਮੁੱਦਕੀ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ।
ਛੱਡ ਦੇ ਤੂੰ, ਗੱਲ ਕਰ
ਮੁੱਦਕੀ ਨਗਰ ਦੇ ਵਿੱਚ ਇਹ ਮਾਲੀ ਵਿਕਰੀ ਵਾਲਾ ਤੇ ਮਾਲਕਾਂ ਨਾਲ ਆਪਾਂ ਗੱਲਬਾਤ ਕਰਦੇ ਆਂ, ਕਿੰਨੀ ਇਹਦੀ ਉਮਰ ਹੋ ਗਈ, ਕੀ ਇਹਦਾ ਰਿਕਾਰਡ ਆ, ਸਾਰੀਆਂ ਗੱਲਾਂ ਬਾਤਾਂ ਪੁੱਛ ਕੇ ਸਾਂਝੀਆਂ ਕਰਦੇ ਆਂ। ਮੇਲਾ ਆ ਗਿਆ ਅੱਗੇ ਤੇ ਮੇਲਿਆਂ ਵਾਲਾ ਬੱਚਾ ਤੁਹਾਨੂੰ ਵਿਖਾਉਣ ਲੱਗੇ ਆਂ। ਆਜੋ ਲਈਏ ਜਾਣਕਾਰੀ ਭਰਾ ਤੋਂ ਪੁੱਛ ਕੇ, ਡਿਟੇਲ ਕਰ ਦਈਏ ਤੁਹਾਡੇ ਨਾਲ ਸਾਂਝੀ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਮੇਰਾ ਭਰਾ?
ਬਸ ਠੀਕ ਠਾਕ ਜੀ, ਵਧੀਆ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਆਪਣਾ ਐਡਰੈਸ ਦੇ ਦੇ ਭੈਣਾਂ ਭਰਾਵਾਂ ਨੂੰ।
ਐਡਰੈਸ ਆਪਣਾ ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ।
ਤੇ ਦੈੜ ਪੀੜ ਵਾਲੀ ਜਗ੍ਹਾ ਦੇ ਬਿਲਕੁਲ ਕੋਲੇ ਘਰ, ਵੱਡੀ ਨਿਸ਼ਾਨੀ।
ਹਾਂ ਜਗ੍ਹਾ ਤੇ। ਹਾਂਜੀ ਹਾਂਜੀ, ਕੋਈ ਗੱਲ।
ਤੇ ਮੋਬਾਈਲ ਨੰਬਰ
ਆਪਣਾ ਨੰਬਰ ਹੈ 8427868199।
ਇੱਕ ਵਾਰੀ ਹੋਰ ਰਿਪੀਟ ਕਰ ਦਈਏ।
8427868199।
ਠੀਕ ਆ। ਇਹ ਮਾਲੀ ਵਿਕਰੀ ਵਾਲਾ ਵੀ ਤੇਰਾ ਇਰਾਦਾ ਸੇਲ ਕਰ ਦਈਏ ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿੰਨੀ ਉਮਰ ਹੋ ਗਈ ਇਹਦੀ?
ਉਮਰ 4 ਸਾਲ ਹੋ ਗਈ ਜੀ।
4 ਸਾਲ ਦਾ ਹੋ ਗਿਆ। ਤੇ ਕ੍ਰੋਸਿੰਗ ਲਈ ਛੱਡਿਆ ਕਿ ਨਹੀਂ?
ਹਾਂਜੀ, ਆ ਕਰਦਾ ਜੀ।
ਮਾਂ ਇਹਦੀ ਆਪਣੇ ਕੋਲ ਹੀ ਸੀ, ਘਰੇ ਹੀ ਪੈਦਾ ਹੋਇਆ?
ਨਹੀਂ, ਮਾਂ ਆਪਣੇ ਘਰੇ ਸੀ, ਆਪਣੀ ਸੇਲ ਕਰਤੀ ਮਾਂ ਦੀ।
ਨੀਲੀ ਦੀ ਮਾਂ ਇਹਦੀ ਸੇਲ 20 ਪਲੱਸ ਸੀ ਇਹਦੀ ਮਾਂ, ਉਹ ਸੇਲ ਕਰਤੀ।
ਹਾਂਜੀ ਹਾਂਜੀ। ਮਾਂ 20 ਪਲੱਸ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਪਿਓ ਵਾਲੇ ਪਾਸਿਓਂ ਤਾਂ ਫਿਰ ਇਹਦਾ ਹਨਾ
ਹਾਂਜੀ, ਭੇਜੇ ਦਾ ਜੀ।
ਗੁਰਭੇਜ ਕੋਲੇ ਜਿਹੜਾ ਵੱਡਾ ਪਵਨ ਸੀ।
ਹਾਂਜੀ ਹਾਂਜੀ। ਹਾਂਜੀ, ਪਵਨ ਦਾ ਬੱਚਾ ਜੀ।
ਗੁਰਭੇਜ ਸਤਿ ਸ੍ਰੀ ਅਕਾਲ ਵੀਰੇ।
ਹਾਂ, ਸਤਿ ਸ੍ਰੀ ਅਕਾਲ ਵੀਰੇ।
ਹੋਰ ਸੁਣਾ?
ਬਸ ਵਧੀਆ, ਠੀਕ ਠਾਕ। ਤੂੰ ਸੁਣਾ?
ਚੜ੍ਹਦੀ ਕਲਾ?
ਚੜ੍ਹਦੀ ਕਲਾ, ਚੜ੍ਹਦੀ ਕਲਾ ਹੈ ਆਪਣੇ ਵੱਡੇ ਪਵਨ ਦਾ, ਹਾਂ ਪਹਿਲਾਂ ਖੇਮ ਕਰਨ ਲਿਆਂਦਾ ਸੀਗਾ ਵੱਡੇ ਪਵਨ ਦਾ ਬੱਚਾ।
ਤੇ ਇਹ ਪਵਨ ਦਾ ਬੱਚਾ ਜਿਹੜਾ ਪਹਿਲਾਂ ਖੇਮ ਕਰਨ ਨੂੰ ਆਇਆ ਸੀ, ਬੱਚਾ ਲਿਆਏ ਸੀ ਆਪਾਂ ਹਨਾ?
ਹਾਂ, ਆਪਾਂ ਦੋਵੇਂ ਗਏ ਸੀ ਤੇ ਉਹਦਾ ਏ।
ਹਾਂ, ਉਹਦਾ ਹਨਾ।
ਹਾਂ, ਤੇ ਜਿਹੜੀ ਇਹਦੀ ਮਾਂ ਸੀ ਕੁਲਦੀਪ, ਉਹ ਆਪਣੇ ਪਹਿਲੇ ਵੱਡੇ ਸਾਹਨ ਦੀ, ਜਿਹੜਾ ਬੱਗੇ ਮੂੰਹ ਵਾਲਾ।
ਹਾਂ, ਅੱਛਾ, ਉਹਦੀ ਸੀਗੀ ਮਾਂ ਵੀ।
ਹਾਂ, ਉਹਨੇ ਪਹਿਲਾਂ ਨੇ ਦੁੱਧ ਦਿੱਤਾ ਸੀ ਆਪਣੇ ਜਾਂਗਲ ਕਿ ਨਹੀਂ ਵੱਜਦੇ, ਉਹਨਾਂ ਦੇ ਘਰੇ ਸੂਈ ਸੀ ਉਦੋਂ।
ਹਾਂ,
ਮੇਰੇ ਹਿਸਾਬ 'ਚ ਉਹ ਬਾਹਰ ਗਏ ਚਲੇ ਪਰਿਵਾਰ ਸਾਰਾ, ਤੇ ਮੱਝ ਤੋਕੜ ਮੱਝ ਮੇਰੇ ਹਿਸਾਬ 'ਚ ਇਹ ਝੋਟੀ ਲੈ ਆਏ ਸੀ ਉਹਨਾਂ ਤੋਂ।
ਠੀਕ ਆ, ਉਹਨਾਂ ਤੋਂ।
ਹਾਂ, ਉਦੋਂ ਸਾਲ ਉਹਨੇ ਪਹਿਲਾਂ ਨੇ 14 ਕਿਲੋ ਦੁੱਧ ਦਿੱਤਾ।
ਠੀਕ ਆ, ਠੀਕ ਆ।
ਜਦੋਂ ਸੂਈ ਤੇ ਆਪਣੇ ਘਰੇ ਜਾਣੀ ਕਿ ਉਹ ਦੱਸਣ ਆਇਆ ਕਰਕੇ ਝੋਟੀ ਸੂਈ ਆ ਤੇ ਬੜੀ ਸੰਤੁਸ਼ਟ ਆ, ਬੜਾ ਸੋਹਣਾ ਦੁੱਧ ਦਿੱਤਾ।
ਹਾਂ,
ਤੇ ਫਿਰ ਅਸੀਂ ਵੀ ਵੇਖਣ ਗਏ ਤੇ ਚਲੋ ਉਹਨਾਂ ਨੇ ਇਹ ਨਹੀਂ ਉਦੋਂ ਦੱਸਿਆ ਸਾਨੂੰ ਅਸੀਂ ਵੇਚਣੀ ਹੈ, ਨਹੀਂ ਤੇ ਆਪਾਂ ਹੀ ਲੈ ਲੈਣੀ ਸੀ।
ਠੀਕ ਆ, ਠੀਕ ਆ।
ਤੇ ਬਾਅਦ ਚੋਂ ਜਦੋਂ ਉਦੋਂ ਤੋਕੜ ਇਹਨੇ ਲਈ ਤੇ ਬਾਅਦ 'ਚ ਗੱਭਣ ਫਿਰ ਆਪਣੇ ਇਹਦੇ ਘਰੇ ਹੋਈ ਤੇ ਆਪਣੇ ਪਵਨ ਤੋਂ ਹੋਈ ਸੀਗੀ।
ਫਿਰ ਇਹਦੇ ਕੋਲੇ ਆ ਗਈ। ਠੀਕ ਆ, ਓਕੇ, ਉਹਦੇ ਤੋਂ।
ਹਾਂ, ਤੇ ਤੀਜੇ ਸੂਏ ਜਾ ਕੇ ਬਲਜਿੰਦਰ ਨਹੀਂ ਵੜਿੰਗ, ਉਹ ਕੋਈ ਉਹਦਾ ਮਿੱਤਰ ਸੀਗਾ ਖਾਸ, ਕਿੱਥੇ ਮੱਝ ਹਰੀਕੇ ਕਲਾਂ
ਹਾਂ,
ਆਪਣਾ ਕੋਠੇ ਬੜਿੰਗ
ਕੋਠੇ ਵੜਿੰਗ, ਉੱਥੇ ਖੜੀ ਆ।
ਠੀਕ ਹੈ।
ਯਾਨੀ ਕਿ
ਕੋਟਕਪੂਰੇ ਦੇ ਨਾਲ
ਇਹਦੀ ਮਾਂ ਕੋਠੇ ਵੜਿੰਗ ਪਹੁੰਚ ਗਈ, ਬਲਜਿੰਦਰ ਡਾਕਟਰਾਂ ਦੇ ਪਿੰਡ।
ਹਾਂ ਹਾਂ, ਯਾਨੀ ਕਿ ਸੋਹਣਾ ਦੁੱਧ ਉੱਥੇ ਜਾ ਕੇ ਨਾ 20 ਕਿਲੋ ਦੁੱਧ ਮੱਝ ਉੱਥੇ ਦੇ ਗਈ ਆ।
ਹਾਂਜੀ, ਆਪਾਂ ਕਵਾ ਸਕਦੇ ਜੀ। 20 ਤੋਂ ਬਾਅਦ ਦਿੱਤਾ ਜੀ।
ਠੀਕ ਆ,
ਹਾਂ, ਯਾਨੀ ਬਲਜਿੰਦਰ ਨੂੰ ਡਾਕਟਰ ਨੂੰ ਕੋਈ ਵੀ ਪੁੱਛ ਸਕਦਾ ਹਾਂ ਇਹਦੀ ਮਾਂ ਬਾਰੇ।
ਠੀਕ ਆ। ਵੀ ਮਾਂ ਬਾਰੇ, ਓਕੇ।
ਹਾਂ, ਤੇ ਯਾਨੀ ਕਿ ਪਿਓ ਪੱਖ ਵੀ ਇਹਦਾ ਬਹੁਤ ਚੰਗਾ ਤੇ ਮਾਂ ਪੱਖ ਵੀ ਬਹੁਤ ਚੰਗਾ।
ਤੇ ਮਾਂ ਵਾਲਾ ਪੱਖ ਵੀ।
ਜਿਹੜੀਆਂ ਨੇ ਪਿਓ ਵੱਲੋਂ ਆਪਣੇ ਘਰੇ ਝੋਟੀ ਸੂਈ ਪਿੱਛੇ ਹੁਣ ਵੀ ਦੁਬਾਰਾ ਸੂਣ ਵਾਲੀ ਵੱਡੀ ਝੋਟੀ, ਯਾਨੀ ਉਹਨੇ 14.5 15 ਕਿਲੋ ਯਾਨੀ ਕਿ ਪਿਓ ਪੱਖ ਤੋਂ ਉਹਨੇ ਦਿੱਤਾ।
ਹਾਂ,
ਤੇ 6-7 ਝੋਟੀਆਂ ਉਹਦੀਆਂ ਆਪਣੇ ਪਿੰਡ ਆਂਢ ਗੁਆਂਢ ਖੜੀਆਂ ਵੱਡੇ ਪਵਨ ਦੀਆਂ।
ਨਹੀਂ ਬਹੁਤ ਟੌਪ ਦੀਆਂ ਝੋਟੀਆਂ ਆਈਆਂ।
ਹਾਂ, ਬਹੁਤ ਚੰਗੀਆਂ ਵੱਡੀਆਂ, ਜਿਵੇਂ ਕਿੱਡਾ ਕਾਠ ਹੈ ਇਹਦਾ, ਐ ਹੀ ਝੋਟੀਆਂ।
ਹਾਂ, ਹਜੇ ਬੱਚਾ ਹਜੇ
ਹਾਂ, ਬਿਊਟੀ ਚ।
ਇਹ 4 ਸਾਲ ਉਮਰ ਆਈ ਵੱਧ ਜੀ, 4 ਹਾਂ
ਹਾਂ,
4 ਸਾਲ ਉਮਰ ਆ।
6 ਦੰਦ ਹੋ ਗਿਆ।
ਵੀ ਜੇ ਕੋਈ ਭੇਜੇ ਮੇਰੇ ਹਿਸਾਬ ਨਾਲ ਮੇਲੇ ਵਾਲਾ ਬੰਦਾ ਲੈ ਜੇ ਹਨਾ,
ਮੈਂ ਨਾ ਚਾਹੀਦਾ ਨੰਬਰਾਂ ਕਿਸੇ ਨੰਬਰ 'ਤੇ ਖੜੂਗਾ ਲਾਜ਼ਮੀ ਖੜੂਗਾ।
ਖੜੂਗਾ ਲਾਜ਼ਮੀ ਹਨਾ।
ਬਾਕੀ ਕੁਲਦੀਪ ਪਿੱਠ ਪੂੜਾ ਦੇਖ ਕਿੱਡਾ ਚੰਗਾ, ਮੂੰਹ ਬੇਲ ਬਹੁਤ, ਨਾਲਾਂ ਦਾ ਬਹੁਤ ਚੰਗਾ।
ਵੇਲ ਬਹੁਤ ਆ।
ਹੁਣ ਤਾਂ ਥੋੜਾ ਜਿਹਾ ਇੱਕ ਚਲੋ ਆਪਾਂ ਨੂੰ ਥੋੜਾ ਘਬਰਾ ਗਿਆ ਵੇਖ ਕੇ ਤੇ
ਹਾਂ ਹਾਂ,
ਬਾਹਰ ਨਹੀਂ ਕੱਢਿਆ ਜਾਂਦਾ ਜੀ, ਬਾਹਰ ਜਮੇ ਨਹੀਂ ਕੱਢਿਆ ਜਾਂਦਾ।
ਚੜਾ ਗਿਆ ਨਾਲ ਨੂੰ, ਬਹੁਤ ਚੰਗੇ ਆ ਮਾਲੀ ਵੀ।
ਬਾਹਲੇ ਹਾਂ ਚੰਗੇ ਟੈਸਟੀਕਲ ਆ ਹਨਾ।
ਹਾਂ, ਬਹੁਤ ਚੌੜੇ ਚੂੜੇ ਬਹੁਤ ਆ, ਬਹੁਤ ਸਾਫ ਆ।
ਹਾਂ, ਲੱਗੇ ਪਿੱਛੇ ਕਿੰਨੇ ਉਨੇ ਝੋਟੀਆਂ ਦੇ ਲੇਵੇ ਪਿੱਛੇ ਆਉਣੇ ਹਨਾ।
ਹਾਂ ਹਾਂ, ਨਹੀਂ ਥੱਲੇ ਨਾ ਜਿਹੜੇ ਇਹਦੇ ਬਟਨ ਆ ਥਾਣ ਆ ਉਹ ਵੀ ਬਹੁਤ ਚੰਗੇ ਆ ਤੇ ਬਹੁਤ ਭਾਰਾ ਨਾਲਾ ਵਾ।
ਬਾਕੀ ਤੈਨੂੰ ਬਹੁਤ ਨੌਲੇਜ ਇਹਨਾਂ ਚੀਜ਼ਾਂ ਬਾਰੇ, ਤੂੰ ਜੰਮਿਆ ਹੀ ਸਾਨਾ ਜਾਂ।
ਹਾਂ, ਜਾਂ ਬੱਚਾ ਹਾਂ ਆਹ ਸਹੀ ਗੱਲ ਆ, ਜਦੋਂ ਜਨਮ ਹੀ ਸਾਨਾ ਚ ਹੋਇਆ। ਬਾਕੀ ਮੇਰੇ ਮੁਤਾਬਕ ਬਹੁਤ ਚੰਗਾ।
ਹਾਂ, ਚਾਰੇ ਪੈਰਾਂ ਤੇ ਨਿਸ਼ਾਨ ਆ ਗਏ ਹਨਾ, ਮਾਰਕਾ ਬਹੁਤ ਸਿਰਾ।
ਹਾਂ, ਰੰਗ ਬਹੁਤ ਚੰਗਾ, ਰੰਗ ਬਹੁਤ ਕਾਲਾ ਥਾਣ ਦਾ।
ਹਾਂ, ਬਾਕੀ ਮਾਰਕਾ ਵੀ ਐਨ ਪੂਰਾ ਪੂਰਾ, ਤੇ ਪਟਾ ਵੀ ਜਿਹੜੇ ਪਾਸੇ ਇਹ ਲੈ ਗਿਆ ਘੱਟ ਆਉਂਦਾ।
ਹਾਂ, ਪੂਰਾ ਪੂਰਾ ਜਾਇਜ਼ ਜਾਇਜ਼ ਜਿੰਨੀ ਮਾਰ ਕੇ ਆਪਾਂ। ਹਾਂ ਹਾਂ, ਇਹਦੇ ਪਿਓ ਦਾ ਮੇਰੇ ਹਿਸਾਬ 'ਚ ਇੱਧਰ ਸੀਗਾ ਪਵਨ ਦਾ, ਇਹਦਾ ਇੱਧਰ ਆ ਗਿਆ।
ਹਾਂ, ਇਹਦਾ ਇੱਧਰ ਸੀ, ਇਹਦਾ ਇੱਧਰ ਆ ਗਿਆ।
ਸੇਮ ਹੀ ਉਹੋ ਜਿਹਾ ਜਮਾਂ ਸੇਮ ਡਿਟੋ ਕਾਪੀ।
ਨਹੀਂ ਵਾਕਈ ਕੋਈ ਸ਼ੱਕ ਨਹੀਂ ਵੀ ਟੌਪ ਕੁਆਲਿਟੀ ਕਹਿ ਦਈਏ ਤਾਂ ਗੱਲਾਂ ਗਾਂਹ ਹੀ ਆ।
ਹਾਂ ਹਾਂ ਹਾਂ, ਬਾਕੀ ਚਲੋ ਵੀਰ ਨੇ ਕੱਢਿਆ ਨਹੀਂ ਬਾਹਰ, ਉਹ ਠੰਡਾ ਬਹੁਤ ਆ। ਹੁਣ ਆਪਾਂ ਖੜੇ ਹੀ ਆ ਜਾਣੀ ਕਿ।
ਹਾਂ, ਵੀ ਇਹਨੂੰ ਜੇ ਕਿਤੇ ਬਾਹਰ ਕੱਢਿਆ ਹੁੰਦਾ 2-4 ਦਿਨ।
ਹਾਂ ਹਾਂਜੀ, ਇਹਨੂੰ ਆਣੇ ਆ ਜੇ ਚਲੋ ਮੇਲੇ 'ਚ ਪਏ ਆ ਦਿਨ, ਹੋ ਸਕਦਾ ਕੋਸ਼ਿਸ਼ ਕਰਕੇ ਇਹਨੂੰ ਪਵਾਈਏ ਆਪਾਂ ਮੇਲੇ 'ਚ।
ਠੀਕ ਆ,
ਤੇ ਇਹਨੂੰ ਆਣੇ ਬਾਹਰ ਕੱਢਿਆ ਕਰ ਫੁੱਲ ਟਾਈਮ ਜਾ।
ਮੇਲੇ ਵੀ ਸੰਪਰਕ ਕਰ ਸਕਦਾ ਸੱਜਣ ਹਨਾ।
ਹਾਂ ਹਾਂ, ਮੇਲੇ 'ਚ ਵੀ ਲੈ ਸਕਦਾ ਕੋਈ ਇਹਨੂੰ। ਹਾਂ, ਤੇ ਬਾਕੀ ਕੁਆਲਿਟੀ ਚੰਗੀ ਆ, ਨਹੀਂ ਮਾੜਾ ਗਾ।
ਠੀਕ ਆ ਠੀਕ ਆ ਠੀਕ ਆ।
ਹਾਂ ਹਾਂ, ਦੋਵੇਂ ਪੱਖ ਹੀ ਚੰਗੇ ਆ।
ਹਾਂ, ਓਕੇ ਆ ਹਨਾ, ਮਾਂ ਵੀ ਤੇ ਪਿਓ ਵੀ।
ਹਾਂ, ਪਿਓ ਵੀ।
ਬਾਕੀ ਯਾਰ ਹਜੇ ਕੱਦ ਕਿੱਥੇ ਜਾਣੀ ਗੱਲ ਇਹਦੀ।
ਹਾਂ, ਬੱਚਾ ਹੀ ਆ।
ਹਾਂ, ਇਹ ਤਾਂ ਬਣਦਾ ਹੈ ਤਾਂ ਜੀ।
ਹਾਂ, ਇਹ ਤਾਂ ਕਹਿੰਦੇ ਸ਼ਿਕਾਰੀ ਬੰਦੇ ਕੋਲੇ ਚੰਗੇ ਕੋਲੇ ਹੁੰਦਾ, ਬਰੀਡਰ ਕੋਲੇ, ਤੇ ਫਿਰ ਤਾਂ ਗੱਲਾਂ ਹੀ ਹੋਰ ਹੋ ਜਾਣੀਆਂ, ਜਿਵੇਂ ਮਹਾਰਾਜ ਨੇ ਹੁਸਨ ਦਿੱਤਾ ਸੀਗਾ।
ਹਾਂ, ਇਹਦਾ ਆਪਣੇ ਵਰਗੇ ਸਾਡੇ ਵਰਗੇ ਮਾਤੜ ਬੰਦੇ ਕੋਲੇ ਆ।
ਹਾਂ, ਇਹਦਾ ਵਿਚਾਰਾ ਮਾਤੜ ਆ, ਮੇਰੇ ਵਰਗਾ ਹੀ ਆ। ਹਾਂ
ਹਾਂ, ਸਹੀ ਗੱਲ ਆ। ਤੇ ਰੇਟ ਇਹਦਾ ਰੇਟ ਵੀਰ ਕੀ ਰਹੂਗਾ ਇਹਦਾ?
ਰੇਟ ਫੋਨ ਤੇ ਕਰਾਂਗੇ ਜੀ।
ਮੁੱਲ ਜਿਹੜਾ ਸੱਜਣ ਇਹਨੂੰ ਖਰੀਦਣਾ ਚਾਹਵੇ ਉਹ ਆਪਣੇ ਨਾਲ ਸੰਪਰਕ ਕਰ ਲੇ।
ਹਾਂਜੀ ਹਾਂਜੀ ਹਾਂਜੀ।
ਹਾਂ, ਜਾਇਜ਼
ਜਾਇਜ਼ ਹੀ ਕਰਾਂਗੇ
ਹਾਂ ਜੀ, ਹਾਂਜੀ ਕਰਾਂਗੇ ਜੀ
ਜਾਇਜ਼ ਹੀ ਹੋਊਗਾ।
ਵੀ ਐਵੇਂ ਬਾਹਲਾ ਨਜਾਇਜ਼ ਨਹੀਂ ਕਰਦੇ,
ਹਾਂ ਹਾਂ,
ਨਹੀਂ ਨਹੀਂ, ਤੂੰ
ਜਾਇਜ਼ ਕਰਕੇ ਦੇ ਦਿਆਂਗੇ ਹਨਾ।
ਜਾਇਜ਼ ਹੀ ਹੋਊਗਾ।
ਤੇ ਯਾਰ ਸੰਭਾਈ ਮੁੱਲ ਹੀ ਆ।
ਸਾਹਮਣੇ ਵੇਖ ਲਓ ਆਪੇ ਭਾਈ ਮੋਲੀ।
ਅਸੀਂ ਅੱਗੇ ਮਾਲ 'ਚ ਕਿਸੇ ਨੇ
ਹਾਂਜੀ, ਭਾਈ ਮੋਲੀ
ਹਾਂ, ਐਡਾ ਹੀਰਾ ਤਿਆਰ ਕਰਨਾ ਵੀ ਬਹੁਤ ਔਖਾ।
ਰੱਖਣਾ ਨਾ, ਬਹੁਤ ਔਖਾ, ਘਰ ਖਾਂਦੇ ਆ।
ਲੱਭਦੇ ਨਹੀਂ, ਘਰ ਨਹੀਂ ਲੱਭਦੇ।
ਹਾਂ ਹਾਂ, ਮੇਰੇ ਹਿਸਾਬ 'ਚ ਜਿੰਨਾ ਕੇ ਮੁੱਲ ਮੰਗੂਗਾ ਉਦੋਂ ਤਾਂ ਅੱਧਾ ਖਵਾਈ ਬੈਠਾ ਏ,
ਹਾਂ, ਗੱਲਾਂ ਹੀ ਕਰਨੀਆਂ ਸੌਖੀਆਂ ਹਨਾ। ਹਾਂ, ਜ਼ਿਆਦੇ
ਨਹੀਂ ਨਹੀਂ, ਸਾਰੇ ਕੋਈ ਬੈਠੇ ਆਪਾਂ ਸਾਰੇ ਕੋਈ ਬੈਠੇ ਹੁੰਦੇ ਹਿਸਾਬ ਨਾਲ।
ਅੱਬਲ ਤਾਂ ਜ਼ਿਆਦਾ ਖਵਾਈ ਬੈਠਾ।
ਸਾਰੇ ਖਵਾ ਲੈਂਦਾ, ਖਾ ਜਾਂਦੇ ਬਾਈ, ਖਾ ਜਾਂਦੇ, ਕੋਈ ਸ਼ੱਕ ਨਹੀਂ।
ਹਾਂ, ਉਹਨੇ ਸਾਰੇ। ਹਾਂ ਹਾਂ,
ਬਹੁਤ ਤਗੜਾ ਮਾਲੀ ਸਾਂਭਿਆ ਵੀਰ ਨੇ, ਧੰਨਵਾਦ ਆ ਇਹਦਾ ਵੀ।
ਮਾੜਾ ਜਿਹਾ ਆਪਾਂ ਤੋੜ ਦਈਏ।
ਹਾਂ, ਤੋਰ ਦਿਓ ਥੋੜਾ, ਘਬਰਾਉਂਦਾ ਸੀ ਆਪਣੇ ਕਰਕੇ ਹਨਾ। ਦੇਖਿਓ ਵੇਲ ਵੂਲ ਸੱਜਣਾ ਤੁਰਦੇ ਦੀ, ਕਿਆ ਬਾਤਾਂ, ਨੀਲੀ ਦਾ ਮਾਲੀ।
ਇਹ ਤੋਰਾ ਤਾਰਾ ਬਹੁਤ ਪਿਓ ਵਾਂਗੂ ਚੰਗਾ।
ਹਾਂ, ਲੰਮੀ ਧੌਣ ਕਰਕੇ ਉਹ ਤੁਰਦਾ ਸੀ ਹਨਾ ਗਾਂਹ ਨੂੰ।
ਉਹ ਸੱਚ ਦੀ ਇੱਕ ਹੋਰ ਗੱਲ ਆ, ਮੈਂ ਤੇ ਮੈਥੋਂ ਵੱਡਾ ਬੇਲੀ ਦਾ ਨਿੰਮਾ, ਮੈਨੂੰ ਆਦਾ ਕਿੰਨਾ ਵਜਨ ਹੋਊਗਾ ਪਵਨ ਦਾ, ਤੇ ਮੈਂ ਕਿਹਾ ਭਾਜੀ ਸ਼ੱਕ ਕੱਢ ਲੈਨੇ ਆ, ਤੇ ਆਪਣੇ ਮਾਲੇ ਰੋਡ ਤੇ ਨੀ ਕੰਡਾ, ਉੱਥੇ ਅਸੀਂ ਤੋਰ ਲਿਆ।
ਹਾਂ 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 ਹਾਂ, ਉੱਥੇ ਲਿਆਏ।
ਤੁਰਦਾ ਹੀ ਬੜਾ ਮਸਤ ਜਿਵੇਂ ਇਹ ਹੁਣ ਤੁਰਿਆ।
ਹਾਂ,
ਤੇ ਜਦੋਂ ਕੰਡੇ ਤੇ ਚੜਾਇਆ, ਮੇਰੇ ਹਿਸਾਬ 'ਚ ਮੇਰੇ ਕੋਲ ਹਜੇ ਵੀ ਫੋਟੋਆਂ ਹੋਣਗੀਆਂ, ਉਹਦਾ ਵਜਨ ਹੋਇਆ 11 ਕੁਆਂਟਲ ਤੇ 15 ਕਿਲੋ,
ਓਕੇ।
ਦੋ ਦੰਦ ਦਾ ਹੀ, ਚਾਰ ਹੋਣ ਵਾਲਾ ਸੀ ਉਹ, ਜਾਣੀ ਚਾਰ ਤਾਂ ਹੋਇਆ ਵੇਚਤਾ ਸੀ।
ਦੋ ਦੰਦ ਦਾ, ਦੋ ਦੰਦ ਪੂਰੇ ਕਰਕੇ ਚੌਕ ਦੇ ਸੱਟੇ ਸੀ।
ਹਾਂ, ਚੌਕ ਦੇ ਮੇਰੇ ਹਿਸਾਬ ਇੱਕ ਸੱਟਿਆ ਸੀ, ਇੱਕ ਸੱਟਣਾ ਸੀ।
ਤੇ ਉਹ ਪੋਸਟ ਪਾਤੀ ਜਦੋਂ ਆਪਾਂ ਲਿਆਂਦੇ ਖੇਮ ਕਰਨ ਨੂੰ, ਯਾਨੀ ਕਿ ਸਾਲ ਬਾਅਦ ਬੜਿਆਂ ਦੇ ਫਿਰ ਫੋਨ ਆਈ ਨੂੰ ਦਿੱਤਾ ਤੇ ਦਿੱਤਾ ਕੀ ਤੁਸੀਂ, ਹਾਂ ਇੰਨਾ ਵਜਨ ਕਿਵੇਂ ਹੋ ਗਿਆ, ਯਾਨੀ ਕਿ ਇੰਨੀਆਂ ਮੱਝਾਂ ਬਣਨ ਦੇ ਬਾਵਜੂਦ ਵੀ।
ਹਾਂ ਹਾਂ, ਵੀ ਇੰਨਾ ਵਜਨ ਕਿਵੇਂ ਬਣਾ ਗਿਆ? ਠੀਕ ਆ।
ਤੋ ਆਏ ਕੋਈ ਇਹ ਨਹੀਂ ਆਪਾਂ ਘਰ ਖੋਇਆ ਜਾਂ ਚਲੋ ਖੋਂਦਾ ਰਹੇਗੀ ਆ, ਪਰ ਉਹ ਕੁਦਰਤੀ ਮਹਾਰਾਜ ਵੱਲੋਂ ਏਡਾ ਸਾਨ ਹੋਇਆ ਏ, ਆਪਾਂ ਨਹੀਂ ਓਡਾ।
ਹਾਂ, ਵੀ ਕੁਦਰਤੀ ਇਹ ਵੱਧ ਜਾਂਦੇ ਕਈ।
ਹਾਂ, ਯਾਨੀ ਕਿ ਇਹ ਆਪਦੇ ਪਿਓ ਤੇ ਆ।
ਹਾਂ, ਓਕੇ।
ਹਾਂ,
ਬਹੁਤ ਵੇਲ ਵੂਲ ਆ ਹਨਾ।
ਨਹੀਂ ਨਹੀਂ, ਬਹੁਤ ਹੈ ਪਤਾ।
ਵੇਖੋ ਸੱਜਣੋ।
ਨਹੀਂ ਨਹੀਂ, ਤੋਰਾ ਬਹੁਤ ਚੰਗਾ,
ਹਾਂ,
ਥੋੜਾ ਜਿਹਾ ਇੱਕ ਪਸ਼ੂਆਂ ਦਾ ਕਰਦਾ
ਪਸ਼ੂਆਂ ਦਾ ਕਰਦਾ ਕਿਹਨੇ ਤੋਰਿਆ ਨਹੀਂ।
ਆਂਦੇ ਨੀ ਇਹਨੂੰ ਆਣੇ ਤੋਰ ਯਾਰ, ਮੈਂ ਤਾਂ ਇਹਨੂੰ 6 ਮਹੀਨੇ ਹੋ ਗਏ ਆਂਦੇ ਨੂੰ ਬਾਹਰ ਕੱਢ ਸਾਨ, ਯਾਨੀ ਕਿ ਪਸ਼ੂ ਡਰ ਨੂੰ ਹਟ ਜਾਂਦਾ ਹੈ।
ਠੀਕ ਆ। ਹਾਂ, ਜਦੋਂ ਬਾਹਰ ਨਿਕਲੇ। ਬਹੁਤ ਵੇਲ ਵੂਲਾ, ਬੜਾ ਕੱਦ ਆ ਸੱਜਣੋ, ਉਮਰ ਦੇ ਹਿਸਾਬ ਨਾਲ ਟੌਪ ਦਾ ਮਾਲੀ ਵਿਖਾਦਾ ਤੁਹਾਨੂੰ, ਪਿੰਡ ਮੁੱਦਕੀ, ਜ਼ਿਲ੍ਹਾ।
ਯਾਨੀ ਮੈਂ ਤਾਂ ਉਦੋਂ ਵੀ 6 ਮਹੀਨੇ ਹੋ ਗਏ, 7 ਮਹੀਨੇ ਉਦੋਂ ਵੀ ਆਇਆ, ਉਦੋਂ ਵੀ ਚਲੋ ਮਨ ਬੜਾ ਸੰਤੁਸ਼ਟ ਸੀ, ਬੜਾ ਖੁਸ਼, ਚਲੋ ਬੰਦੇ ਨੇ ਸਾਂਭਿਆ।
ਹਾਂ, ਸਹੀ ਗੱਲ।
ਹੁਣ ਵੀ ਅੱਜ ਵੀ ਬੱਚਾ ਹੀ ਹੈ ਜਿਹੜਾ ਮਾਲੀ ਦੇ ਰੂਪ ਤੇ ਇਹਨੇ ਲੈਣਾ ਜਮਾਲੀਆਂ ਵਾਲਾ ਨਾ।
ਲੈਣਾ ਲੈਣਾ ਲੈਣਾ, ਵਾਕਿਆ ਹੀ।
ਹਾਂ।
ਧੰਨਵਾਦ ਆ ਸੱਜਣੋ ਵੀਡੀਓ ਐਂਡ ਤੱਕ ਵੇਖਣ ਲਈ।